ਦੇ ਕੇ ਖੜੀ ਕੀਤੀ ਪਾਰਟੀ ਸ਼੍ਰੋਮਣੀ AKALI DAL ਵੀ ਨੂੰ ਤਗੜਾ ਕਰ ਦਿਓ, 13 ਦੀਆਂ 13 ਸੀਟਾਂ ਜਿਤਾ ਦਿਓ। ਫੈਸਲਾ ਕਰ ਲਓ ਕਿ ਪੰਜਾਬ ਵਿੱਚ ਨਾ ਅਸੀਂ ਝਾੜੂ ਰਹਿਣ ਦੇਣਾ, ਨਾ ਕਾਂਗਰਸ ਦਾ ਖੂਨੀ ਪੰਜਾ ਰਹਿਣ ਦੇਣਾ, ਨਾ ਕਮਲ ਦਾ ਫੁੱਲ ਉੱਗਣ ਦੇਣਾ। ਇੱਥੇ ਰਹੂਗੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ AKALI DAL.
ਦਿੱਲੀ ਨੂੰ ਹਰਾਵਾਂਗੇ, ਦਿੱਲੀ ਨੂੰ ਹਰਾਵਾਂਗੇ। ਦਿੱਲੀ ਵੀ ਹਰਾਉਣੀ ਆ, ਦਿੱਲੀ ਦੇ ਝੋਲੀ ਚੁੱਕ ਵੀ ਹਰਾਉਣੇ ਆ। ਆ ਭਗਵੰਤ ਮਾਨ ਵਰਗੇ ਤੇ ਕਾਂਗਰਸੀ ਜਿਹੜੇ ਉਹਨਾਂ ਦੇ ਹੇਠਾਂ ਲਾ ਕੇ ਦਿੱਲੀ ਦੇ ਅੱਜ ਚਾਪਲੂਸ ਬਣੇ ਨੇ, ਉਹਨਾਂ ਨੂੰ ਵੀ ਆਉਣਾ। ਦਿੱਲੀ ਵੀ ਹਰਾਉਣੀ ਆ, ਦਿੱਲੀ ਦੇ ਝੋਲੀ ਚੁੱਕ ਵੀ ਹਰਾਉਣੇ ਆ।
ਅੱਜ ਜਿਸ ਮੋੜ ਤੇ ਪੰਜਾਬ ਖੜਾ ਹੈ, ਤੁਹਾਨੂੰ ਇੱਕ ਵੱਡਾ ਫੈਸਲਾ ਲੈਣਾ ਪੈਣਾ ਹੈ ਕਿ ਆਪਾਂ ਗੱਲਾਂ ਚ ਆਉਣਾ ਹੈ, ਲਾਰਿਆਂ ਚ ਆਉਣਾ ਹੈ ਜਾਂ ਆਪਾਂ ਪੰਜਾਬ ਨੂੰ ਬਚਾਉਣਾ ਹੈ। ਜੇ ਤੁਸੀਂ ਪਿਛਲੇ 40-50 ਸਾਲ ਦਾ ਇਤਿਹਾਸ ਦੇਖੋ, ਪੰਜਾਬ ਵਿੱਚ 15-20 ਸਾਲ ਤੁਹਾਡੀ ਆਪਣੀ ਪਾਰਟੀ ਮਾਂ ਪਾਰਟੀ ਦਾ ਰਾਜ ਰਿਹਾ, ਬਾਕੀ ਦਿੱਲੀ ਵਾਲੇ ਦਾ ਰਿਹਾ। ਦੋਨਾਂ ਵਿੱਚ ਜੇ ਤੁਸੀਂ ਫਰਕ ਦੇਖੋ ਕਿ ਜਦੋਂ AKALI DAL ਤੁਹਾਡੀ ਖੇਤਰੀ ਪਾਰਟੀ ਦਾ ਰਾਜ, ਐ ਲੱਗਦਾ ਤੁਹਾਡਾ ਰਾਜ ਹੈ, ਤਰੱਕੀ ਹੁੰਦੀ ਸੀ, ਸੜਕਾਂ ਬਣਦੀਆਂ ਸੀ, ਟਿਊਬਵੈੱਲ ਕਨੈਕਸ਼ਨ ਮਿਲਦੇ ਸੀ, ਤੁਹਾਡੇ ਮੰਡੀਆਂ ਬਣਦੀਆਂ ਸੀ, ਖਾਲੇ ਬਣਦੇ ਸੀ, ਕੱਸੀਆਂ ਬਣ ਰਹੀਆਂ ਸੀ, ਮੰਡੀ ਸਾਰਾ ਕੁਛ ਹੀ ਕਿਸਾਨੀ ਨੂੰ ਮਿਲ ਰਿਹਾ ਸੀ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰੀਆਂ ਚੀਜ਼ਾਂ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ, ਬਿਜਲੀ ਦੇ ਥਰਮਲ ਪਲਾਂਟ, 4 ਲੇਨ ਸੜਕਾਂ, ਏਅਰਪੋਰਟ, ਜੋ ਜੋ ਕੁਝ ਬਣਿਆ ਪੰਜਾਬ 'ਚ ਉਦੋਂ ਹੀ ਬਣਿਆ ਜਦੋਂ ਤੁਹਾਡੀ ਖੇਤਰੀ ਪਾਰਟੀ AKALI DAL ਦਾ ਰਾਜ। ਪਰ ਜਦੋਂ ਆਪਾਂ ਗੱਲਾਂ 'ਚ ਆ ਕੇ ਦਿੱਲੀ ਵਾਲੀ ਕਾਂਗਰਸ ਦਾ ਮੌਕਾ ਦੇ ਦਿੰਦੇ ਆ ਤੇ ਹੁਣ ਝਾੜੂ ਵਾਲਾ ਦੇਤਾ, ਬਰਬਾਦ ਕਰ ਦਿੰਦੇ ਆ ਪੰਜਾਬ ਨੂੰ। 5 ਸਾਲ ਕੱਲਾ ਰਾਜ ਕਰਦੇ ਆ, ਸੇਵਾ ਨਹੀਂ। ਰਾਜ ਕਰਨ ਨੂੰ ਲੁੱਟਣ ਆਉਂਦੇ ਇੱਥੇ ਇਸ ਸੂਬੇ ਨੂੰ, ਜਿਵੇਂ ਅੰਗਰੇਜ਼ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਤੇ ਸਾਰਾ ਖਜ਼ਾਨਾ ਲੈ ਕੇ ਤੇ ਆਪਣੇ ਮੁਲਕ ਲੈ ਜਾਂਦੇ ਸੀ, ਉਵੇਂ ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਹੈ, ਗਾਂਧੀ ਪਰਿਵਾਰ ਦੀ ਕਾਂਗਰਸ ਹੈ, ਭਾਵੇਂ ਆ ਬੀਜੇਪੀ ਹੁਣ ਹੈ, ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਦੀ ਕਿਸਾਨੀ ਨਹੀਂ, ਤੁਹਾਡੀ ਗਰੀਬ ਦੀ ਸਮੱਸਿਆ ਨਹੀਂ। ਉਹ ਇੱਥੇ ਆਉਂਦੇ ਆ ਰਾਜ ਕਰਨ ਵਾਸਤੇ ਕਿ ਅਸੀਂ ਬਹੁਤ ਵੱਡੀ ਇੱਕ ਸੂਬੇ ਤੇ ਕਬਜ਼ਾ ਕਰ ਲਿਆ। ਜੇ ਆਪਾਂ ਕਬਜ਼ਾ ਕਰਾਉਣਾ ਹੈ ਤਾਂ ਤੁਹਾਡੇ ਸਾਹਮਣੇ ਸ਼ੰਭੂ 'ਚ ਕੀ ਹੋਇਆ, ਤੁਹਾਡੇ ਸਾਹਮਣੇ ਕਿਵੇਂ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਵੇਂ ਗਰੀਬ ਨੂੰ ਇੱਥੇ ਅੱਜ ਸਾਰੀ ਸਹੂਲਤਾਂ, ਆਟਾ ਦਾਲ ਵੀ ਬੰਦ ਹੈ, ਸ਼ਗਨ ਵੀ ਬੰਦ ਹੈ, ਪੈਨਸ਼ਨ ਵੀ ਬੰਦ ਹੈ। ਅੱਜ ਜਿਹੜਾ ਭਗਵੰਤ ਮਾਨ ਇਹਨੂੰ ਇੱਥੇ ਫਿਕਰ ਨਹੀਂ ਪੰਜਾਬ ਦਾ, ਕੇਜਰੀਵਾਲ ਨੂੰ ਬਚਾਉਣ ਨੂੰ ਫਿਰਦਾ ਹੈ। ਉਹ ਜੋ ਕੁਝ ਦਿੱਲੀ ਵਾਲੀਆਂ ਕਹਿੰਦੀਆਂ ਉਹ ਕਰਦੇ ਆ। ਤੁਹਾਡੀ ਆਪਣੀ ਪਾਰਟੀ ਹੈ ਜਿਹੜਾ 100 ਸਾਲ ਦਾ ਇਤਿਹਾਸ ਹੈ, ਤੁਹਾਡੀ ਵਾਸਤੇ ਲੜਦੀ ਹੈ, ਕਿਸਾਨੀ ਵਾਸਤੇ ਲੜਦੀ ਹੈ, ਗਰੀਬ ਵਾਸਤੇ ਲੜਦੀ ਹੈ, ਵਪਾਰੀ ਵਾਸਤੇ ਲੜਦੀ ਹੈ, ਪੰਜਾਬ ਵਾਸਤੇ ਲੜਦੀ ਹੈ। ਹੁਣ ਫੈਸਲਾ ਤੁਸੀਂ ਕਰਨਾ ਹੈ ਕੀ ਤੁਸੀਂ ਪੰਜਾਬ ਦੀ ਆਵਾਜ਼ ਰੱਖਣੀ ਹੈ ਜਾਂ ਬੰਦ ਕਰਨੀ ਹੈ।
ਜੇ ਤੁਸੀਂ ਦੇਖੋ, ਪਾਰਲੀਮੈਂਟ ਵਿੱਚ ਆਮ ਆਦਮੀ ਪਾਰਟੀ ਦਾ ਵੀ ਐਮਪੀ ਸੀ ਤੇ ਕਾਂਗਰਸ ਦੇ ਕਿੰਨੇ ਐਮਪੀ ਸੀ। ਜਦੋਂ ਕੋਈ ਸਮੱਸਿਆ ਪੰਜਾਬ ਦੀ ਆਉਂਦੀ, ਕਿਸਾਨੀ ਦੀ ਆਉਂਦੀ, ਗਰੀਬ ਦੀ ਆਉਂਦੀ, ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਤੇ ਕੱਲੀ ਸ਼੍ਰੋਮਣੀ AKALI DAL ਦੀ ਮੈਂਬਰ ਪਾਰਲੀਮੈਂਟ ਸਿਮਰਤ ਕੌਰ ਬਾਦਲ ਲੜਦੀ ਸੀ। ਆ ਕਾਂਗਰਸੀ ਕਿਤੇ ਲੜਦੇ ਸੀ? ਚੁੱਪ ਕਰਕੇ ਬਹਿੰਦੇ ਸੀ। ਕਿਸਾਨੀ ਸੰਘਰਸ਼ ਦੇ ਵਿੱਚ ਅੰਦਰ ਹਾਲ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਕੋਈ ਆਵਾਜ਼ ਉਠਾਈ, ਲੜਾਈ ਲੜੀ ਤੁਹਾਡੇ AKALI DAL ਨੇ? ਨਾ ਕਾਂਗਰਸ ਨੇ ਤੇ ਨਾ ਦੂਜਿਆਂ ਨੇ। ਇਸ ਕਰਕੇ ਆਪਣੀ ਪਾਰਟੀ ਨੂੰ ਬਚਾ ਲਓ। ਆਹ ਤੁਹਾਡੀ ਫੌਜ ਹੈ, ਕੌਮ ਦੀ ਫੌਜ ਹੈ, ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਫੌਜ ਹੈ। ਜੇ ਤੁਹਾਡੀ ਫੌਜ ਤਕੜੀ ਹੈ, ਤੁਹਾਡੇ ਤੇ ਕੋਈ ਹਮਲਾ ਨਹੀਂ ਕਰ ਸਕਦਾ। ਅੱਜ ਤੁਸੀਂ ਆਪਣੀ ਕਮਜ਼ੋਰ ਕਰ ਦਿੱਤੀ। ਤੁਹਾਡੀ ਦਿੱਲੀ ਸਿੱਖ ਆਪਣੇ ਐਸਜੀਪੀਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਤੋੜਤੀ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ। ਕੀ ਤੁਸੀਂ ਹੁਣ ਪੰਜਾਬ ਦੇ ਘਰ ਘਰ ਤੇ ਕਬਜ਼ਾ ਕਰਾਉਣਾ? ਜੇ ਇਕੱਠੇ ਨਾ ਹੋਏ, ਤੁਹਾਡਾ ਆਪਣਾ ਸੂਬਾ, ਤੁਹਾਡਾ ਆਪਣਾ ਘਰ ਹੈ ਤੇ ਬਾਹਰਲੇ ਆ ਕੇ ਰਾਜ ਕਰਨਗੇ। ਫੈਸਲਾ ਤੁਹਾਡੇ ਹੱਥ 'ਚ ਹੈ। ਜੇ ਤੁਸੀਂ ਨਾ ਇਕੱਠੇ ਹੋਏ, ਇੱਕ ਝੰਡੇ ਥੱਲੇ ਨਾ ਇਕੱਠੇ ਹੋਏ, ਫਿਰ ਜ਼ਿੰਮੇਵਾਰੀ ਤੁਹਾਡੀ ਹੈ, ਨੁਕਸਾਨ ਅਗਲੀ ਪੀੜ੍ਹੀ ਦਾ ਤੁਸੀਂ ਕਰ ਦੋਗੇ। ਇਸ ਕਰਕੇ ਆਓ, ਸਾਰੇ ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਬੇਨਤੀ ਕਰਦਾ ਹਾਂ, ਤੁਹਾਡੀ ਆਪਣੀ ਮਾਂ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਖੜੀ ਕੀਤੀ ਪਾਰਟੀ ਸ਼੍ਰੋਮਣੀ AKALI DAL ਵੀ ਨੂੰ ਤਗੜਾ ਕਰ ਦਿਓ, 13 ਦੀਆਂ 13 ਸੀਟਾਂ ਜਿਤਾ ਦਿਓ। ਤੁਸੀਂ ਦੇਖੋ ਇਹ ਕਿੱਡੀ ਵੱਡੀ ਆਵਾਜ਼ ਤੁਹਾਡੀ ਪਾਰਲੀਮੈਂਟ 'ਚ ਹੋਊਗੀ ਤੇ ਦੇਸ਼ 'ਚ ਹੋਊਗੀ। ਫੈਸਲਾ ਕਰ ਲਓ ਕਿ ਪੰਜਾਬ ਵਿੱਚ ਨਾ ਅਸੀਂ ਝਾੜੂ ਰਹਿਣ ਦੇਣਾ, ਨਾ ਕਾਂਗਰਸ ਦਾ ਖੂਨੀ ਪੰਜਾ ਰਹਿਣ ਦੇਣਾ, ਨਾ ਕਮਲ ਦਾ ਫੁੱਲ ਉੱਗਣ ਦੇਣਾ। ਇੱਥੇ ਰਹੂਗੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ AKALI DAL.